ਕਿ ਕੋਂ ਕਉਰ ਸਤਨਾਮ ਪਰਤਾਖੁਰ ਨਿਰਭਉ ਨਿਰਵੈਰ ਕਾਲੂਰਤਿ ਜੁਨੀਸ਼ੈ ਘੰ ਗੁਰ ਪ੍ਰਸਾਦਿ ਆਜ ਸਚੁ ਜੁ ਆਜ ਸਚੁ ਹੈ ਕੀ ਸਚੁ ਨਾਨਕ ਹੋਸੀ ਕੀ ਸਚੁ ਕਿ ਕੋਂ ਕਉਰ ਸਤਨਾਮ ਪਰਤਾਖੁਰ निर्पम निरवैरव पालु व्रतने सख हम प्रसाद झप आदि सच युवाद सच है पी सच नानक घुशी पी सच ओंकार सतमान प्रता पुरुष मृप निरवैरव पालू व्रत ऋण हम प्रसाद झप ਆਜ ਸਚੁ ਜੁ ਆਜ ਸਚੁ ਹੈ ਕੀ ਸਚੁ ਨਾਨਕ ਗੋਸੀ ਕੀ ਸਚੁ ਕਿ ਕੋ